ਵੱਡੀ ਖਬਰ ਸਾਹਮਣੇ ਆਈ ਹੈ ਕਿ ਫਿਰੋਜ਼ਪੁਰ ਸਦਰ ਪੁਲਿਸ ਨੇ ਤਿੰਨ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਹੈ। ਉਹਨਾਂ ਤੋਂ ਅੱਠ ਸੌ ਤਰੇਹਠ ਗ੍ਰਾਮ ਆਈਸ, ਚਾਰ ਮੋਬਾਈਲ ਫੋਨ, ਦੋ ਮੋਟਰਸਾਈਕਲ ਬਰਾਮਦ ਕੀਤੇ ਗਏ ਨੇ। ਇਹ ਜਾਣਕਾਰੀ ਐਸਐਸਪੀ ਫਿਰੋਜ਼ਪੁਰ ਭਵਿੰਦਰ ਸਿੰਘ ਨੇ ਸਾਂਝੀ ਕੀਤੀ। ਉਹਨਾਂ ਦੱਸਿਆ ਕਿ ਰਮਨਦੀਪ ਸਿੰਘ ਉਰਫ ਰਮਨੀ ਅ, ਬਾਈ ਸਾਲਾ, ਪਿੰਦਰ ਸਿੰਘ ਬਾਈ ਸਾਲਾ ਤੇ ਸ਼ਵਿੰਦਰ ਸਿੰਘ ਤੇਈ ਸਾਲਾ ਨੂੰ ਗੁਪਤ ਸੂਚਨਾ ਦੇ ਆਧਾਰ ਤੇ ਨਾਕੇਬੰਦੀ ਦੌਰਾਨ ਗ੍ਰਿਫਤਾਰ ਕੀਤਾ ਗਿਆ। ਐਸਐਸਪੀ ਫਿਰੋਜ਼ਪੁਰ ਨੇ ਕਿਹਾ ਕਿ ਰਮਨਦੀਪ ਸਿੰਘ ਉਰਫ ਰਮਨੀ ਦੇ ਖਿਲਾਫ ਪਹਿਲਾਂ ਵੀ ਮਾਮਲੇ ਦਰਜ ਨੇ। ਇਹ ਆਈਸ ਡਰੱਗ ਮਹਿੰਗੀ ਹੈ ਤੇ ਭਵਿੱਖ ਵਿੱਚ ਉਸ ਤੋਂ ਹੋਰ ਖੁਲਾਸੇ ਹੋ ਸਕਦੇ ਨੇ।
ਜਿਹੜੀ ਅ, ਯੁੱਧ ਨਸ਼ਿਆਂ ਵਿਰੁੱਧ ਜਿਹੜੀ ਅ, ਫਿਰੋਜ਼ਪੁਰ ਪੁਲਿਸ ਵੱਲੋਂ ਜਿਹੜਾ ਕਾਰਵਾਈ ਅ, ਕੀਤੀ ਜਾ ਰਹੀ ਹੈ ਨਸ਼ਿਆਂ ਦੇ ਖਿਲਾਫ, ਉਹਦੇ ਵਿੱਚ ਇੱਕ ਬੜੀ ਵਧੀਆ ਅ, ਕਾਮਯਾਬੀ ਮਿਲੀ ਜਦੋਂ ਸਾਡੇ ਡੀਐਸਪੀ ਸਿਟੀ, ਇਹਨਾਂ ਦੀ ਟੀਮ, ਐਸਐਚਓ ਸਦਰ ਤੇ ਸਾਰੀ ਟੀਮ ਵੱਲੋਂ ਅ, ਇੱਕ ਮੁਕੱਦਮਾ ਨੰਬਰ ਅ, ਦੋ ਸੌ ਛਿਹੱਤਰ ਤੇ ਥਾਣਾ ਸਦਰ ਐਨਡੀਪੀਐਸ ਐਕਟ ਦੇ ਵਿੱਚ ਦਰਜ ਕਰਕੇ ਰਮਨਦੀਪ ਉਰਫ ਰਮਨੀ ਤੇ ਇੱਕ ਉਸ ਤੋਂ ਉਹਨੂੰ ਗ੍ਰਿਫਤਾਰ ਕੀਤਾ ਤੇ ਉਹ ਤੋਂ ਅੱਠ ਸੌ ਤਰੇਹਠ ਗ੍ਰਾਮ ਆਈਸ ਬਰਾਮਦ ਹੋਈ ਹੈ ਤੇ ਇੱਕ ਮੋਟਰਸਾਈਕਲ ਹੈ, ਦੋ ਮੋਬਾਈਲ ਫੋਨ ਹੈ ਤੇ ਇਹਦੇ ਤੋਂ ਬਰਾਮਦ ਹੋਇਆ ਜਦੋਂ ਨਾਕਾਬੰਦੀ ਕੀਤੀ ਹੋਈ ਸੀ। ਨਾਕਾਬੰਦੀ ਦੌਰਾਨ ਜਦੋਂ ਇਨਫੋਰਮੇਸ਼ਨ ਵੀ ਸੀ ਇਹਨਾਂ ਕੋਲ ਵੀ ਇਹ ਬੰਦਾ ਗਲਤ ਇਹਨਾਂ ਚੀਜ਼ਾਂ ਦੇ ਵਿੱਚ ਇਨਵੋਲਵਡ ਹੈ, ਤੇ ਇਸ ਤੋਂ ਬਾਅਦ ਜਦੋਂ ਹੋਰ ਜਿਹੜੀ ਇਹਦੀ ਪੁੱਛਗਿੱਛ ਕਰ ਰਹੇ ਸੀ ਤਾਂ ਉੱਥੋਂ ਹੀ ਸਾਨੂੰ ਪਤਾ ਲੱਗਿਆ ਵੀ ਇਹਦੇ ਕੋਲੋਂ ਦੋ ਜਣੇ ਜਿਹੜੇ ਇਸ ਤੋਂ ਲੈ ਕੇ ਜਾਣਗੇ, ਜਿਹੜੇ ਬਠਿੰਡਾ ਸਾਈਡ ਤੋਂ ਆ, ਉਹ ਦੋ ਜਣੇ ਵੀ ਗ੍ਰਿਫਤਾਰ ਕਰਨ ਦੇ ਵਿੱਚ, ਜਿਨ੍ਹਾਂ ਦਾ ਨਾਮ ਪਿੰਦਰ ਸਿੰਘ ਤੇ ਸ਼ਿਵਿੰਦਰ ਸਿੰਘ, ਪੁੱਤਰ ਤੇਜ ਸਿੰਘ ਹੈ ਸ਼ਿਵਿੰਦਰ ਸਿੰਘ ਤੇ ਜਿਹੜਾ ਪਿੰਦਰ ਸਿੰਘ ਹੈ ਪੁੱਤਰ ਜਸਮੇਲ ਸਿੰਘ, ਦੋਨੇ ਵਾਸੀਆਂ ਦਾਨ ਸਿੰਘ ਵਾਲਾ ਅ, ਥਾਣਾ ਨਈਆਂ ਵਾਲਾ ਬਠਿੰਡੇ ਦੇ ਵਿੱਚ ਹੈ, ਉੱਥੋਂ ਦੇ ਹੈ ਤੇ ਇਹਨਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਵੀ ਕਾਮਯਾਬੀ ਹਾਸਲ ਹੋਈ ਹੈ।
ਸਰ, ਇਹ Ice Drug ਹੈ ਜਾਂ ਕੀ ਹੈ?
ਹਾਂਜੀ, ਇਹ ਆਈਸ ਹੈ ਜੀ। ਇਹ ਅੱਠ ਸੌ ਤਰੇਹਠ ਗ੍ਰਾਮ ਆਈਸ ਜਿਹੜੀ ਇਹਨਾਂ ਤੋਂ ਬਰਾਮਦ ਹੋਈ ਹੈ।
ਕਿੱਥੋਂ ਲੈ ਕੇ ਆਏ ਸਰ?
ਇਹ ਜਿਹੜੀ ਇਹਨਾਂ ਦੇ ਪੁੱਛਗਿੱਛ ਜਦੋਂ ਚੱਲ ਰਹੀ ਸੀ, ਉਹਦੇ ਵਿੱਚ ਜਿਹੜਾ ਇੱਕ ਮੇਨ ਇਹਨਾਂ ਦਾ ਬੰਦਾ ਜਿਹੜਾ ਪਿਛਲਾ ਅਹ, ਪਿੰਡ ਅਹ, ਇਹ ਕਿਹੜਾ ਸੀਗਾ ਜਿਹੜਾ ਇਹਨਾਂ ਨੂੰ
ਅਲੀ ਹੈ ਜੀ, ਅਲੀ।
ਹਾਂ, ਪਾਕਿਸਤਾਨ ਤੋਂ ਇੱਕ ਬੰਦਾ ਜਿਹੜਾ ਇਹਨਾਂ ਦਾ ਮੇਨ, ਜਿਹੜੇ ਬੰਦੇ ਨੇ ਸਪਲਾਈ ਇਹਨਾਂ ਨੂੰ ਕਰਵਾਈ ਆ, ਉਹ ਅਲੀ ਨਾਂ ਦਾ ਬੰਦਾ ਸੀ ਪਾਕਿਸਤਾਨ ਤੋਂ। ਉਹਦੇ ਨਾਲ ਇਹਨਾਂ ਦੇ ਤਾਲਮੇਲ ਚੱਲ ਰਿਹਾ ਸੀ ਤੇ ਫੋਨ ਤੇ ਇਹਨਾਂ ਦੀਆਂ ਸਾਰੀਆਂ ਜਿਹੜੀਆਂ ਅ, ਆਪਸ ਵਿੱਚ ਚੈਟਸ ਹੈ, ਆਪਸ ਵਿੱਚ ਵੌਇਸ ਨੋਟਸ ਹੈ, ਆਪਸ ਵਿੱਚ ਜਿਹੜੇ ਫੋਨ ਕਰ ਰਹੇ ਸੀ ਉਹਦੇ ਵਿੱਚ ਹੀ ਉਸਨੇ ਅੱਗੇ ਕੰਟੈਕਟ ਜਿਹੜੇ ਦੋ ਜਣੇ ਬਠਿੰਡੇ ਤੋਂ ਆਉਣੇ ਸੀ ਉਹਨਾਂ ਨਾਲ ਕਰਾਇਆ ਤੇ ਉਹਨਾਂ ਨੇ ਆਉਂਦਿਆਂ ਨੂੰ ਹੀ ਆਪਣੇ ਬੜੇ ਵਧੀਆ ਆਪਰੇਸ਼ਨ 'ਚ ਇਹਨਾਂ ਨੇ ਸਾਡੇ ਐਸਐਚਓ ਸਦਰ ਵੱਲੋਂ ਇਹਨਾਂ ਨੂੰ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ।
ਸਰ, ਕਿੰਨੀ ਦੇਰ ਤੋਂ ਕੰਮ ਕਰ ਰਹੇ?
ਸਰ, ਜਿਹੜਾ
ਇਹ ਨਹੀਂ, ਜਿਹੜੀ ਹੁਣ ਹੁਣ ਤੱਕ ਜਿਹੜੀ ਪੁੱਛਗਿੱਛ ਹੋਈ ਹੈ ਵੀ ਇਹ ਉਸ ਨੂੰ ਡਰੋਨ ਰਾਹੀਂ ਨਹੀਂ, ਇਸ ਨੂੰ ਵੈਸੇ ਇਸਨੇ ਅ, ਕਿਸੇ ਅ, ਆਪਣੇ ਡਰੋਨ ਤੋਂ ਡਰੋਨ ਰਾਹੀਂ ਨਹੀਂ ਆਈ।
ਸਰ, ਇਹ ਜਿਹੜੀ ਦੂ ਸਰ
ਸਰ, ਇਹਦੇ ਪਹਿਲੇ ਵੀ ਕੋਈ ਮਾਮਲੇ ਨੇ? ਸਰ, ਪਹਿਲਾਂ ਹੀ ਮਾਮਲੇ ਕੋਈ ਮਾਮਲੇ ਦਰਜ ਕੀਤੇ?
ਹਾਂਜੀ, ਜਿਹੜੇ ਇਹ ਹੈਗਾ ਰਮਨਦੀਪ ਹੈ ਉਰਫ ਰਮਨੀ, ਇਹ ਬਾਈ ਸਾਲ ਦਾ ਹੈ ਤੇ ਇਹ ਹਬੀਬਕੇ ਦਾ ਹੈ ਤੇ ਇਹਦੇ ਉੱਤੇ ਪਹਿਲਾ ਮੁਕੱਦਮਾ ਨੰਬਰ ਦੋ ਸੌ ਪੱਚੀ ਆਰਮਜ਼ ਐਕਟ ਦਾ ਤੇ ਐਨਡੀਪੀਐਸ ਐਕਟ ਦਾ ਫਾਜ਼ਿਲਕਾ ਦੇ ਵਿੱਚ ਦਰਜ ਹੈ ਤੇ ਸਦਰ ਥਾਣਾ ਸਦਰ ਫਾਜ਼ਿਲਕਾ, ਤੇ ਦੂਸਰਾ ਮੁਕੱਦਮਾ ਇਹਦੇ ਤੇ ਏਐਨਟੀਐਫ ਵੱਲੋਂ ਸੈਕਟਰ ਬਹੱਤਰ ਮੋਹਾਲੀ ਦੇ ਵਿੱਚ ਸੌ ਗ੍ਰਾਮ ਉਸ ਤੋਂ ਉਦੋਂ ਹੈਰੋਇਨ ਬਰਾਮਦ ਹੋਈ ਸੀ, ਉਹ ਦਰਜ।
ਸਰ, ਚਿੱਟੇ ਨਾਲੋਂ ਤੇ ਆਈਸ ਡਰੱਗ ਦੇ ਵਿੱਚ ਕੀ ਫਰਕ ਸਰ ਹੈਗਾ ਵੀ ਦੋਨਾਂ ਨਸ਼ਿਆਂ ਦੇ ਵਿੱਚ?
ਇਹ ਜੀ ਜਿਹੜੀ ਇਹ ਇੱਕ ਜ਼ਿਆਦਾ ਪੋਟੈਂਟ ਨਸ਼ਾ ਹੈ, ਜ਼ਿਆਦਾ ਉਸ ਤੋਂ ਜਿਵੇਂ ਇਹਦੀ ਜਿਹੜੀ ਕੁਆਂਟੀਟੀ ਪੰਜਾਹ ਗ੍ਰਾਮ ਨੂੰ ਹੀ ਆਪਾਂ ਕਮਰਸ਼ੀਅਲ ਕੁਆਂਟੀਟੀ ਕਹਿੰਦੇ ਆ ਤੇ ਜਿਹੜੀ ਹੈਰੋਇਨ ਹੁੰਦੀ ਉਹਦੀ ਢਾਈ ਸੌ ਗ੍ਰਾਮ ਜਿਹੜੀ ਕਮਰਸ਼ੀਅਲ ਰਿਕਵਰੀ ਹੁੰਦੀ ਹੈ ਤੇ ਇਹ ਉਸ ਤੋਂ ਜ਼ਿਆਦਾ ਪੋਟੈਂਟ ਹੈ, ਜ਼ਿਆਦਾ ਨੁਕਸਾਨਦੇਹ ਹੈ ਤੇ ਜ਼ਿਆਦਾ ਇਸ ਨੂੰ ਮਤਲਬ ਮਹਿੰਗਾ ਨਸ਼ਾ ਹੈ ਉਸ ਤੋਂ।
ਮੈਟਰੋ ਸਿਟੀਜ਼ ਦੇ ਵਿੱਚ ਇਹ ਪਹਿਲਾਂ ਵਰਤਿਆ ਜਾਂਦਾ ਸੀ ਜ਼ਿਆਦਾਤਰ, ਹੁਣ ਛੋਟੇ ਸ਼ਹਿਰਾਂ ਦੇ ਵਿੱਚ ਵੀ ਆ।
ਹਾਂਜੀ, ਇਹ ਆਪਣੀ ਜਿਹੜੀ ਇਹ ਤੁਸੀਂ ਕਹਿ ਸਕਦੇ ਇੱਕ ਵੀਹ ਸੌ ਚੌਵੀ ਦੇ ਵਿੱਚ ਇਹਦੀ ਬਰਾਮਦਗੀ ਹੋਈ ਸੀਗੀ ਤੇ ਇੱਕ ਆਪਣੇ ਹੋਣੀ ਵੀਹ ਸੌ ਪੱਚੀ ਦੇ ਵਿੱਚ ਵੀ ਆਪਾਂ ਚਾਰ ਸੌ ਗ੍ਰਾਮ ਪਹਿਲਾਂ ਬਰਾਮਦ ਕੀਤਾ ਸੀ ਤੇ ਆਹ ਤੀਜੀ ਰਿਕਵਰੀ ਕਹਿ ਸਕਦੇ ਹਾਂ ਆਪਣੇ ਇਸ ਏਰੀਏ ਦੇ ਵਿੱਚ ਜਿਹੜੀ ਅੱਠ ਸੌ ਤਰੇਹਠ ਗ੍ਰਾਮ ਹੁਣ ਆਪਾਂ
ਸਰ, ਪੁੱਛਗਿੱਛ ਤੋਂ ਇਹ ਚੀਜ਼ ਸਾਹਮਣੇ ਆਏਗੀ ਕਿ ਉਹ ਵੱਡੇ ਘਰਾਣਿਆਂ ਦੇ ਲੋਕ ਵੀ ਜਿਹੜੇ ਆ ਇਹ ਨਸ਼ਾ ਜਿਹੜਾ ਲੈਣ ਲੱਗ ਪਿਆ, ਕਿਉਂਕਿ ਇਹ ਜਿਹੜਾ ਮਹਿੰਗਾ ਨਸ਼ਾ ਹੈਗਾ ਤੇ ਛੋਟਿਆਂ ਦੀ ਤਾਂ ਮਤਲਬ ਹੋਣਾ ਨਹੀਂ ਵੀ ਇਹ ਛੋਟੇ ਜਿਹੜੇ ਲੋਕ ਆ ਇਹਦੀ ਵਰਤੋਂ ਕਰਦੇ ਹੋਣ।
ਬਿਲਕੁਲ ਜੀ, ਇਹ ਤਾਂ ਹੈਗਾ ਜਿਹੜਾ ਉਹਦੀ ਪੁੱਛਗਿੱਛ ਵੈਸੇ ਚੱਲ ਰਹੀ ਹੈ ਵੀ ਜਿਹੜਿਆਂ ਨੂੰ ਉਹਨੇ ਸਪਲਾਈ ਹੋਰ ਕਰਨਾ ਸੀ ਅੱਗੇ ਤੇ ਉਸ ਬਾਰੇ ਸਾਡੀ ਜਿਹੜੀ ਸਾਰੀ ਉਹਦੀ ਪੁੱਛਗਿੱਛ ਦੌਰਾਨ ਜਿਹੜੀਆਂ ਚੀਜ਼ਾਂ ਸਾਹਮਣੇ ਆਉਣਗੀਆਂ ਉਹ ਪਤਾ ਲੱਗ ਜੂਗਾ ਆਪਾਂ ਨੂੰ ਵੀ ਕਿੱਥੇ ਇਹਨੇ ਸਪਲਾਈ ਕਰਨਾ ਸੀ, ਕਿਹਨੇ ਯੂਜ਼ ਕਰਨਾ ਸੀ। ਇਹ।